ਕਾਨੂੰਨ ਮੁਤਾਬਕ ਜੋ ਉਹਨਾਂ ਨੇ ਕੀਤਾ ਉਹ ਗਲਤ ਦਾ ਇਹ ਨਹੀਂ ਹੋਣਾ ਚਾਹੀਦਾ ਪਰ ਖਾਲਸਾ ਪੰਥੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਕੀਤਾ ਜੋ ਪੰਜਾਬ ਦੀ ਜਿਹੜੀ ਹੈਗਾ ਵਾਤਾਵਰਨਾਂ ਪੰਜਾਬ ਦਾ ਸੱਭਿਆਚਾਰ ਆ ਜਿਹੜਾ ਕੋਈ ਉਹਨੂੰ ਗੁੰਦਲਾ ਕਰੂਗਾ ਉਹਨੂੰ ਵਕਸਣਗੇ ਫੌਜ ਨਹੀਂ ਫਾਕਸਦੀ ਉਹਨਾਂ ਨੂੰ ਪਹਿਲਾਂ ਵੀ ਸਮਝਾਇਆ ਸੀਗਾ ਉਹਨਾਂ ਨੇ ਵੀ ਤੁਸੀਂ ਇਹ ਗੰਦ ਪਾਉਣਾ ਛੱਡ ਦਿਓ ਬਹੁਤ ਸਾਰੇ ਬਲੌਗਰ ਨੇ ਉਹਨਾਂ ਨੂੰ ਵੀ ਕਿਹਾ ਪਰ ਉਹ ਨਹੀਂ ਹਟਦੇ ਕੁਝ ਸਮਾਂ ਚੁੱਪ ਹੋ ਜਾਂਦੇ ਨੇ ਫੇਰ ਪਾਉਣ ਲੱਗ ਜਾਂਦੇ ਨੇ ਦੇਖੋ ਸਾਡਾ ਸਮਾਜ ਆ ਪੰਜਾਬ ਆ ਇਹ ਗੁਰਾਂ ਦੇ ਨਾਂ ਤੇ ਵਸਦਾ ਇੱਥੇ ਜੇ ਕੋਈ ਗੰਦਗੀ ਫੈਲਾਊਗਾ ਫਿਰ ਸਿੰਘ ਸਾਫ਼ ਕਰਨਗੇ ਤਾਂ ਹੈਗੀ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਆਓ ਆਪਾਂ ਭਾਈ ਅਮਰਪਾਲ ਸਿੰਘ ਮਹਿਰੋਂ ਦਾ ਸਾਥ ਦੇਣਾਗਾ ਤੇ ਕੋਈ ਗੱਲ ਨਹੀਂ ਉਹਨਾਂ ਨੇ ਭੱਜੇ ਨਹੀਂ ਉਹ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਆ ਤੇ ਜਿਹੜਾ ਕਾਨੂੰਨ ਨੇ ਉਹਨਾਂ ਨੇ ਆਪਦਾ ਕੰਮ ਕਰਤਾ ਕਾਨੂੰਨ ਦਾ ਹੁਣ ਆਪਦਾ ਕੰਮ ਆ ਜੋ ਸਜ਼ਾ ਦੇਊਗੀ ਕਾਨੂੰਨ ਉਹ ਭੁਗਤਣਗੇ ਉਹ ਪਿੱਛੇ ਨਹੀਂ ਹਟਦੇ ਤੇ ਬਹੁਤ ਸਾਰੇ ਜਿਹੜੇ ਤਕਰੀਬਨ ਅ 80-85% ਜਿਹੜੇ ਲੋਕ ਨੇ ਉਹ ਪਾਈ ਹਨ ਪਾਰਸਨ ਮਰਹਾਂ ਦੇ ਹੱਕ ਦੇ ਵਿੱਚ ਨੇ ਤੇ ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਹੋਏ ਨੇ ਜਿਨ੍ਹਾਂ ਨਾਲ ਕਤਲ ਹੋਇਆ ਤੇ ਪਹਿਲਾਂ ਮੈਂ ਕਹਿਣਾ ਚਾਹੁੰਦਾ ਹਾਂ ਪੰਜਾਬ ਦੇ ਲੋਕਾਂ ਨੂੰ ਵੀ ਆਪਾਂ ਕਿੱਧਰ ਤੁਰਪੇ ਇਹ ਗੰਦਗੀ ਦੇਖਣੀ ਤੁਸੀਂ ਆਪਣੇ ਬੱਚਿਆਂ ਨੂੰ ਇਹੀ ਕੁਝ ਦਿਖਾਉਣਾ ਜਿਹੜੇ ਉਹਦਾ ਸਮਰਥਨ ਕਰਦੇ ਨੇ ਜਿਹੜੇ ਕਹਿੰਦੇ ਨੇ ਬਹੁਤ ਮਾੜਾ ਹੋਇਆ ਉਹ ਉਹਦਾ ਕੰਮ ਸੀ ਵੀ ਤੁਸੀਂ ਫਿਰ ਹੁਣ ਤੁਸੀਂ ਆਪ ਚਲਾ ਲਓ ਤਾਂ ਮਾਰਤੀ ਹੁਣ ਉਹਨਾਂ ਦੀ ਜਗ੍ਹਾ ਤੁਸੀਂ ਖੜ੍ਹ ਜਾਓ ਤੁਸੀਂ ਕਰਨ ਲੱਗ ਜਉਦੇ ਆ ਉਹਨਾਂ ਵਾਲਾ ਕੰਮ ਤੁਸੀਂ ਸੰਭਲੋ ਆਪਦੇ ਪਰਿਵਾਰ ਨੂੰ ਸੰਭਾਲੋ ਸ਼ਰਮ ਕਰੋ ਕੋਈ ਸ਼ਰਮ ਪੰਜਾਬ ਦੇ ਵਿੱਚ ਇਹ ਗੰਦਗੀ ਨਹੀਂ ਚੱਲਦੀ ਇਹ ਅਸਲੀਲਤਾ ਨਹੀਂ ਚੱਲਦੀ ਅਸੀਂ ਪੰਜਾਬ ਦੇ ਬਸਿੰਦੇ ਆ ਪੰਜਾਬ ਦੇ ਬਾਰਸ਼ਾਂ ਇੱਥੇ ਸੱਭਿਆਚਾਰ ਜਿਹੜਾ ਕੋਈ ਬੰਦਲਾ ਕਰੂਗਾ ਪੰਜਾਬ ਦਾ ਮਾਹੌਲ ਖਰਾਬ ਕਰੂਗਾ ਉਹਨੂੰ ਖਾਲਸਾ ਪੰਥ ਬਖਸ਼ੂਗਾ ਨਹੀਂ ਤੇ ਜਿੱਥੇ ਭਾਈ ਅਮਰਤਪਾਲ ਸਿੰਘ ਮਹਿਰੂ ਨੂੰ ਦੋਸ਼ ਦੇ ਜਾਂਦੇ ਨੇ ਲੋਕ ਉਥੇ ਸਰਕਾਰ ਦੋਸ਼ੀ ਆ ਜਿਹੜੀ ਸੇ ਤਿਆਰ ਆ ਉਹ ਦੋਸ਼ੀ ਆ ਜਦੋਂ ਸਭ ਦਾ ਸੋਸ਼ਲ ਮੀਡੀਆ ਦਾ ਜੋਗਾ ਹਰੇਕ ਬੰਦੇ ਨੇ ਆਪਣੇ YouTube ਤੇ Facebook ਤੇ Instagram ਤੇ ਪੇਜ ਬਣਾਏ ਹੋਏ ਨੇ ਆਪੋ ਆਪਣੇ ਚੈਨਲ ਬਣਾਏ ਹੋਏ ਨੇ ਬਹੁਤ ਸਾਰੇ ਜਿਹੜੇ ਲੋਕ ਨੇ ਪੰਜਾਬ ਦੀ ਗੱਲ ਕਰਦੇ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ ਨਸ਼ੇ ਰੋਕਣ ਦੀ ਗੱਲ ਕਰਦੇ ਨੇ ਤੇ ਹੱਕ ਸੱਚ ਦੀ ਆਵਾਜ਼ ਕਲ ਬਲੰਦ ਕਰਦੇ ਨੇ ਜੋ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ ਉਹਦੇ ਹੱਕ ਮੰਗਦਾ ਪੰਜਾਬ ਦੀ ਗੱਲ ਕਰਦਾ ਸਰਕਾਰ ਆ ਜਿਹੜੀ ਉਹਦੇ ਚੈਨਲ ਬੰਦ ਕਰ ਦਿੰਦੀ ਆ ਉਹਨਾਂ ਨੂੰ ਜਿਹੜਾ ਪੂਰਨ ਤੌਰ ਤੇ ਪਾਬੰਦੀ ਲਾ ਲਾ ਦਿੰਦੀ ਆ ਬਲੌਕ ਮਾਰੇ ਜਾਂਦੇ ਨੇ ਉਹਨਾਂ ਦੇ ਜਿਹੜੇ ਚੈਨਲ ਨੇ ਪਰ ਦੂਸਰੇ ਪਾਸੇ ਜਿਹੜੇ ਬਲੌਗਰ ਗੰਦਗੀ ਸਮਾਜ ਦੇ ਵਿੱਚ ਫੈਲਾ ਰਹੇ ਨੇ ਅਸਲੀਲਤਾ ਫੈਲਾ ਰਹੇ ਨੇ ਸਰਕਾਰ ਨੇ ਉਹਨਾਂ ਨੂੰ ਖੁੱਲੀ ਛੁੱਪੀ ਦਿੱਤੀ ਹੋਈ ਆ ਕੋਈ ਵੀ ਉਹਨਾਂ ਤੇ ਪਾਬੰਦੀ ਨਹੀਂ ਕਿਸੇ ਦਾ ਚੈਨਲ ਨਹੀਂ ਬੰਦ ਹੁੰਦਾ ਜੋਰਾਂ ਸੋਰਾਂ ਦੇ ਨਾਲ ਉਹ ਚੈਨਲ ਚੱਲਦੇ ਨੇ ਤਾਂ ਕਿ ਉਹਨਾਂ ਨੂੰ ਖੁੱਲੀ ਛੁੱਪ ਦੇ ਤੁਸੀਂ ਕੁਝ ਮਰਜ਼ੀ ਕਰੋ ਨੰਗੇਜ ਦਿਖਾਓ ਅਸਲੀਲਤਾ ਦਿਖਾਓ ਤੁਹਾਡੇ ਉੱਤੇ ਕੋਈ ਸਿਕੰਜਾ ਨਹੀਂ ਤੁਹਾਡਾ ਕੋਈ ਚੈਨਲ ਨਹੀਂ ਬੰਦ ਹੁੰਦਾ ਜੇ ਪਾਈ ਅਮਰਤਪਾਲ ਸਿੰਘ ਉਹਨਾਂ ਨੇ ਉਹਨੂੰ ਸੋਦਾ ਲਾਇਆ ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਸੀਗਾ ਉਹਨਾਂ ਨੇ ਤਾਂ ਜਿਹੜਾ ਸੋਧਾ ਲਾਇਆ ਉਹ ਸਮਾਜ ਨੂੰ ਦੇਖਦੇ ਹੋਇਆ ਲਾਇਆ ਮਜਬੂਰ ਨੂੰ ਤੌੜ ਤੇ ਉਹਨਾਂ ਨੂੰ ਸੋਧਾ ਲਾਉਣਾ ਪਿਆ ਕਈ ਇਹ ਵੀ ਗੱਲਾਂ ਕਰਦੇ ਨੇ ਆ ਵੀ ਔਰਤ ਦੇ ਹੱਥ ਨਹੀਂ ਜਿਹੜੇ ਜ਼ਾਲਮ ਹੋ ਜੇ ਸਰਕਾਰ ਨੂੰ ਤੁਸੀਂ ਇਦਾਂ ਕਹਿੰਦੇ ਨੂੰ ਕਹਦੋਂਗੇ ਵੀ ਉਹ ਕਿਉਂ ਮਾਰਤੀ ਉਹਨੇ ਸਿਕਾਂ ਦੀ ਅਜਬਤ ਨੂੰ ਹੱਥ ਪਾਇਆ ਸੀ ਤਾਂ ਸੋਧੀ ਆ ਇੱਥੇ ਔਰ ਜੇ ਬੰਦੇ ਦਾ ਕੰਮ ਨਹੀਂ ਜਿਹੜਾ ਕੋਈ ਜ਼ਾਲਮ ਬਣ ਜਾਂਦਾ ਜ਼ੁਲਮ ਕਰਦਾ ਜਿਹੜਾ ਕੋਈ ਪੰਜਾਬ ਦੇ ਮਾਹੌਲ ਨੂੰ ਜਾਂ ਸਮਾਜਿਕ ਮਾਹੌਲ ਨੂੰ ਖਰਾਬ ਕਰਦਾ ਉਹਨੂੰ ਫਿਰ ਸੋਧਾ ਹੀ ਲਾਉਣਾ ਠੀਕ ਆ ਸਾਡੀਆਂ ਨਜ਼ਰਾਂ ਦੇ ਵਿੱਚ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹ ਗੱਲ ਤਾਂ ਪਰ ਸਾਡੀਆਂ ਨਜ਼ਰਾਂ ਦੇ ਵਿੱਚ ਪੰਚੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਆ ਸਾਨੂੰ ਸਾਰਿਆਂ ਨੂੰ ਇਸ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਹੜੇ ਹੋਰ ਬਲੌਗਰ ਤੁਰੇ ਫਿਰਦੇ ਨੇ ਜਿਹੜੇ ਕਹਿੰਦੇ ਨੇ ਉਹਨੂੰ ਕਈ ਜਿਹੜੇ ਹੈਗੇ ਨੇ ਗੱਲਾਂ ਕਰਦੇ ਨੇ ਮੈਂ ਨਾਂਉ ਨਹੀਂ ਲਾਉਣਾ ਚਾਹੁੰਦਾ ਖੱਤਾਂ ਦਾ ਉਹ ਕਹਿੰਦੇ ਨੇ ਵੀ ਪਿਆਰ ਨਾਲ ਸਮਝਾਇਆ ਜਾਣਾ ਚਾਹੀਦਾ ਸੀ ਉਹਨੂੰ ਬੈਠ ਕੇ ਸਮਝਾਉਂਦੇ ਮਾਰਨ ਦਾ ਕੋਈ ਹੱਲ ਨਹੀਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੋਈ ਹਜੇ ਤਾਂ ਸੋਧਾ ਲਾਇਆ ਹੋਰ ਬਹੁਤ ਸਾਰੇ ਬਲੌਗਰ ਨੇ ਜਿਹੜੇ ਨੌਜਵਾਨ ਆ ਬੀਬੀਆਂ ਨੇ ਜਿਹੜੀਆਂ ਉਹ ਗੰਦ ਫੈਲਾ ਰਹੇ ਆ ਤੁਸੀਂ ਜਾ ਕੇ ਸਮਝਾ ਦਿਓ ਉਹਨਾਂ ਨੂੰ ਹੁਣ ਤੁਹਾਨੂੰ ਤੁਹਾਡੇ ਕੋਲ ਟਾਈਮ ਹੈਗਾ ਨਾ ਤੁਸੀਂ ਸਮਝਾਓ ਜਾ ਕੇ ਉਹਨਾਂ ਨੂੰ ਕਹੋ ਛੱਡ ਦਿਓ ਹੱਥ ਜੋੜੋ ਕਰੋ ਗੱਲ ਉਹਨਾਂ ਨਾਲ ਜਾ ਕੇ ਸਮਝਾਓ ਉਹਨਾਂ ਨੂੰ ਜੇ ਤੁਹਾਡੀ ਗੱਲ ਮੰਨ ਲੈਣ ਬਾਦੂ ਗੱਲਾਂ ਕਰਦੇ ਫਿਰਦੇ ਹੋ ਹੋਰ ਹੀ ਗੱਲਾਂ ਮਾਰੀ ਜਾਂ ਰਹੇ ਨੇ ਪੰਜਾਬ ਆਹੀ ਪੰਜਾਬ ਸਿੱਧੇ ਹੋ ਕੇ ਸਾਡੇ ਨਾਲ ਗੱਲ ਕਰ ਲਓ ਇੱਕ ਕਹਿੰਦਾ ਉਹ ਨੌਦਾਨੀ ਲੈਣਾ ਜਿਹੜਾ ਨਿਹੰਗ ਸਿੰਘਾਂ ਦੇ ਬਾਣੀ ਨੂੰ ਬਦਨਾਮ ਕਰ ਰੱਖਿਆ ਨਾ ਕਿ ਨਹੀਂ ਆਉਂਦਾ ਤੇ ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ ਜੇ ਤੈਨੂੰ ਤੁਹਾਨੂੰ ਤਾਂ ਕਿਹਨੇ ਤੂੰ ਹੀ ਕੰਟੈਕਟ ਕਰ ਆ ਜਾ ਮੈਦਾਨ ਦੇ ਵਿੱਚ ਆ ਛੜਿਆ ਹੋਇਆ ਬੰਦਿਆ ਤੂੰ ਬਾਣੀ ਨੂੰ ਪਾ ਕੇ ਬਦਨਾਮ ਕਰਦਾ ਫਿਰਦਾ ਕਈ ਕਈ ਦਿਨ ਤੈਨੂੰ ਨੌਦਾਂਦਾ ਨਹੀਂ ਹੈਗਾ ਆ ਸਾਡੇ ਮੈਦਾਨ ਦੇ ਵਿੱਚ ਸਾਹਮਣੇ ਆ ਸਾਡੇ ਤੈਨੂੰ ਪੁੱਛੀਏ ਅੱਜ ਜਿੱਥੇ ਮਰਜੀ ਬੰਨ ਲਈ ਤੂੰ ਕਹਿਣਾ ਮੈਨੂੰ ਮੇਰੇ ਤੇ ਮੇਰੇ ਨਾਲ ਕੰਟੈਕਟ ਕਰੋ ਤੇ ਤੁਹਾਨੂੰ ਧਮਕੀ ਨਹੀਂ ਦਦਾ ਤੇਰੇ ਨਾਲ ਕੀ ਕੰਟੈਕਟ ਕਰੀ ਤੂੰ ਤਾਂ ਆਪ ਛੜੇ ਦਾ ਖਾਤਾਂ ਸਰਕਾਰੀ ਟੌਰਟ ਬੰਦਾ ਇੱਕ ਉਹ ਹੋਰ ਕਹੀ ਜਾਂਦਾ ਉਹਨਾਂ ਨੇ ਬਲਾਤਕਾਰ ਕਰਿਆ ਇੱਕ ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਉਹ ਅਣਖੀ ਜੋਧੇ ਨੇ ਉਹਨਾਂ ਨੂੰ ਤਾਂ ਇਸ ਕੰਮ ਨੂੰ ਠੱਲ ਪਾਉਣੀ ਆ ਆਪਦੇ ਕੋਈ ਲਾਈ ਜਾਂਦਾ ਮਾਰੀ ਜਾਂਦੇ ਨੇ ਬਕਵਾਸ ਬਾਜੀ ਜਿਹੜੇ ਉਹਦੇ ਅ ਪੈਰੋਕਾਰ ਸੇਵਕ ਮੰਨਦੇ ਨਾ ਫਿਰ ਹੁਣ ਤੁਸੀਂ ਆਪਦੇ ਘਰਾਂ ਦੇ ਵਿੱਚ ਖੋਲ੍ਹ ਲਓ ਇਹ ਜਿਹੜੇ ਚੈਨਲ ਨੇ ਉਹਨਾਂ ਦੇ ਦਿਖਾਇਆ ਕਰੋ ਜਿਸਮ ਉਹਨਾਂ ਤੇ ਕਰਿਆ ਕਰੋ ਤੁਸੀਂ ਉਹ ਜਿਹੜਾ ਕੁਛ ਉਹ ਕਰ ਤੁਸੀਂ ਕਰਿਆ ਕਰੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਪੰਜਾਬ ਦਾ ਮਾਹੌਲ ਗੰਦਾ ਕਰਨ ਲੱਗੇ ਹੋਇਆ ਉਹਦੀਆਂ ਸਪੋਰਟਾਂ ਕਰ ਕਰਕੇ ਇਹੋ ਜਿਹੀ ਗੱਲ ਗਈ ਦੀਆਂ ਤੇ ਖਾਲਸਾ ਪੰਥਾ ਇਹ ਨਹੀਂ ਬਖਸ਼ੂਗਾ ਕਿਸੇ ਨੂੰ ਜੇ ਕੋਈ ਪੰਜਾਬ ਦਾ ਵਾਤਾਵਰਣ ਮਾਹੌਲ ਗੰਦਗੀ ਫਲਾਊਗਾ ਚਾਹੇ ਕਿਸੇ ਰੂਪ ਦੇ ਵਿੱਚ ਆ ਉਹਨੂੰ ਸਿੰਘ ਨਹੀਂ ਛੱਡਣਗੇ ਸਿੰਘ ਭਜਦੇ ਵੀ ਹੈ ਨੇ ਸਿੰਘ ਗ੍ਰਿਫਤਾਰੀਆਂ ਵੀ ਦਿੰਦੇ ਨੇ ਤੇ ਅਣਖ ਦੇ ਨਾਲ ਜਿਉਣਾ ਜਾਣਦੇ ਨੇ ਸਾਡੀ ਕਿਸੇ ਨਾਲ ਕੋਈ ਨਿੱਜੀ ਜਿਹੜੀ ਹੈਗੀ ਆ ਉਹ ਦੁਸ਼ਮਣ ਹੀ ਨਹੀਂ ਹੈ ਅਸੀਂ ਕਹਿੰਦੇ ਸਮਾਜ ਵਧੀਆ ਹੋਵੇ ਸਾਰੇ ਜਿੰਨੇ ਵੀ ਹੋਰ ਵੀ ਬਲੌਗਰ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਮਾਜ ਨੂੰ ਉਹ ਵੀਡੀਓ ਪਾਓ ਜਿਹੜੀ ਪਰਿਵਾਰ ਦੇ ਵਿੱਚ ਬੈਠ ਕੇ ਦੇਖੀ ਜਾ ਸਕੇ ਜਿਹੜੀ ਕੋਈ ਸਮਾਜ ਨੂੰ ਕੋਈ ਸੇਧ ਮਿਲੇ ਜਿਹੜੀ ਅਸਲੀਲਤਾ ਫਰਾਉਣੀ ਬੱਚੇ ਬੱਚੀਆਂ ਨੂੰ ਜਿਹੜਾ ਹੈਗਾ ਪੁੱਠੇ ਰਾਹ ਤੇ ਚਲਾਉਣਾ ਇਹ ਕੰਮ ਛੱਡ ਦਿਓ ਹੋਰ ਕਿਰਤ ਕਰ ਲੋ ਬਹੁਤ ਕੰਮ ਨੇ ਜੇ ਨਹੀਂ ਕਿਸੇ ਦਾ ਕੋਲ ਚੱਲਦਾ ਸਾਨੂੰ ਆ ਕੇ ਮਿਲ ਲਓ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਆਹ ਕਿਰਤ ਕਰ ਲੋ ਆ ਤੁਹਾਡੀ ਰੇੜੀ ਲਵਾ ਦਿੰਦੇ ਆ ਦੇ ਦਿੰਦੇ ਆ ਤੁਹਾਨੂੰ ਸਕੂਟਰ ਖਰੀਦ ਕੇ ਲਾਈ ਚੱਲਿਓ ਕੰਮ ਤਾਂ ਕਰੋ ਕਿਰਤ ਕਰੋ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰਨੀ ਨਾਮ ਜਪਨਾ ਬਣ ਸਕਣਾ ਇਹ ਸਾਡਾ ਜਿਹੜਾ ਹੈਗਾ ਸਾਨੂੰ ਸੰਧਾਨ ਦਿੱਤੇ ਨੇ ਪਰ ਅਸ ਚੱਲਦੇ ਕੋਈ ਨਹੀਂ ਹੈਗੇ ਅਸ ਤਾਂ ਹੁਣ ਤਿੰਨ ਲਾ ਗਿਆ ਘਰਾਂ ਦੇ ਵਿੱਚ ਬੈਠ ਕੇ ਜਿਹੜੇ ਗੰਦਗੀ ਫੜੋਏ ਬਾਕੀ ਜਿਹੜਾ ਕੋਈ ਗੰਦਾ ਕੰਮ ਕਰਦਾ ਮੈਂ ਸਾਨੂੰ ਦੱਸਣਾ ਤਾਂ ਸਾਰਿਆਂ ਨੂੰ ਉਹਦੇ ਮਗਰ ਨਹੀਂ ਕੋਈ ਜਾਂਦਾ ਹੁੰਦਾ ਜਿਹਨੂੰ ਸੌਦਾ ਲਾਇਆ ਉਹਦੇ ਕਹਿੰਦੇ ਕੰਚਨ ਕੁਮਾਰੀ ਦੇ 4 ਲੱਖ ਫੋਲੋਅਰ ਸੀਗੇ ਕੋਰੋਨਾ ਬੰਦਾ ਕਿ ਉਹਨੂੰ ਦੇਖਦਾ ਸੀਗਾ ਜਦੋਂ ਸਿੰਘਾਂ ਨੇ ਸੌਦਾ ਲਾਤਾ ਜਦੋਂ ਉਹਦਾ ਉਹਨੂੰ ਫੂਕਿਆ ਨਾ ਉਹਦੇ ਕੋਈ ਮਗਰ ਨਹੀਂ ਗਿਆ 4 ਲੱਖ ਤਾਂ ਕਿ 4 ਬੰਦੇ ਵੀ ਨਹੀਂ ਖੜੇ ਹੈਗੇ ਲੋਕ ਚੋਰੀ ਸਭ ਕੁਝ ਕਰਦੇ ਨੇ ਪਰ ਜਦੋਂ ਕੋਈ ਵਕਤ ਪੈਂਦਾ ਜਦੋਂ ਕਿਸੇ ਦੇ ਕੋਈ ਆਣ ਪੈਂਦੇ ਫਿਰ ਕੋਈ ਨਹੀਂ ਖੜਦਾ ਹੁੰਦਾ ਜੇ ਉਹਨੇ ਕੋਈ ਚੰਗਾ ਕੰਮ ਕਰਦਾ ਹੁਣ ਕਰਿਆ ਹੁੰਦਾ ਨਾ ਫਿਰ ਲੋਕਾਂ ਦਾ ਹੱਡ ਆਉਣਾ ਚਾਹੀਦਾ ਸੀ ਲੋਕ ਉਥੇ ਆ ਮਹਾਰਾ ਆਉਣੇ ਚਾਹੀਦੇ ਸੀ ਵੀ ਇਹ ਗਲਤ ਹੋਇਆ ਪਰ ਉਹਦੇ ਮਗਰ ਤਾਂ ਉਹਦਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ ਉਹਦੇ ਸੰਸਕਾਰ ਤੇ ਕੋਈ ਰਿਸ਼ਤੇਦਾਰ ਕੋਈ ਨਹੀਂ ਆਇਆ ਹੈਗਾ ਕਿਸੇ ਨੇ ਕਿਸੇ ਨੇ ਨਹੀਂ ਉਥੇ ਸੰਸਕਾਰ ਦੇ ਵਿੱਚ ਪੁੱਜਣ ਦੀ ਖੇਚਲ ਕੀਤੀ ਤੇ ਉਹਦੀ ਜਿਹੜੀ ਮਾਂ ਸੀ ਨਾ ਉਹ ਵੀ ਮੂੰਹ ਲੁਕਾਉਂਦੀ ਫਿਰਦੀ ਸੀਗੀ ਵੀ ਜੇ ਕਿਤੇ ਕੋਈ ਸਵਾਲ ਹੀ ਨਾ ਕਰ ਦੇ ਕਿਉਂ ਮਾਰਦੀ ਪਤਾ ਸੀ ਉਹਨੂੰ ਵੀ ਸਾਡੀ ਕੁੜੀ ਐਂ ਕਰਦੀ ਸੀ ਜਾਂ ਕੁਛ ਕਰਦੀ ਸੀ ਤਾਂ ਹੀ ਉਹਨਾਂ ਨੂੰ ਮੂੰਹ ਲਗਾਉਣੇ ਪਏ ਜੇ ਚੰਗੀ ਜ਼ਿੰਦਗੀ ਜਿਉਂਵੋਗੇ ਨਾ ਜਦੋਂ ਮਰਦਾ ਉਹ ਫੇਰ ਪਤਾ ਲੱਗਦਾ ਵੀ ਦੁਨੀਆ ਕਿੰਨੇ ਕਿਸੇ ਦੇ ਮਾਰ ਕਿੰਨੇ ਕੇ ਨੂੰ ਚਾਹੁੰਦੀ ਸੀ ਸਿਵਿਆਂ ਦੇ ਰਾਹ ਫੇਰ ਪਤਾ ਲਾਦੇ ਵੀ ਕਿਵੇਂ ਭਰੇ ਜਾਂਦੇ ਨੇ ਉਹ ਜੀਵਨ ਜਿਉਂ ਜਿਹਦੇ ਨਾਲ ਕਿਸੇ ਨੂੰ ਸੇਧ ਮਿਲੇ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਨਾ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ ਇਹ ਸਾਡਾ ਪੰਜਾਬ ਆ ਸਾਡੀ ਹੋਣ ਦਾ ਅਣਖ ਦਾ ਮਸਲਾ ਇਹੋ ਜਿਹਾ ਨਾ ਕੰਮ ਕਰਿਆ ਕਰੋ ਜੀ ਦੇ ਨਾਲ ਤੁਹਾਨੂੰ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਖਾਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਇਸ ਕਤਲ ਦੇ ਜ਼ਿੰਮੇਦਾਰ ਸਰਕਾਰ ਹੈ ਜੇ ਤੁਸੀਂ ਇਹਨਾਂ ਬਲੌਗਰਾਂ ਦੇ ਜਿਹੜੇ ਅਕਾਊਂਟ ਨੇ ਪੇਜ ਨੇ ਬੰਦ ਕਰੋ ਜੇ ਉਹ ਕਰੋ ਤਾਂ ਸਾਰਾ ਕੁਝ ਮਾਹੌਲ ਠੀਕ ਹੋ ਸਕਦਾ ਪਰ ਸਰਕਾਰ ਨਹੀਂ ਕਰਦੀ ਸਰਕਾਰ ਨਸ਼ੇ ਵੀ ਆਪ ਵਕਾਉਂਦੀ ਆ ਸਰਕਾਰ ਅਸਲੀਲਤਾ ਵੀ ਆ ਫੈਲਾ ਰਹੀ ਆ ਪੰਜਾਬ ਦੇ ਵਿੱਚ ਖਾਰਾ ਕੋਈ ਗੰਦਲਾ ਸੀਗਾ ਸਰਕਾਰ ਕਰ ਰਹੀ ਹੈ ਜੇ ਸਰਕਾਰ ਸਹੀ ਕੰਮ ਕਰੇ ਤਾਂ ਇਹਨਾਂ ਦੀ ਕੋਈ ਤਾਕਤ ਨਹੀਂ ਵੀ ਬਲੌਗਰ ਇਹੋ ਜਿਹਾ ਗੰਦ ਪਾ ਦੇਣ ਤੇ ਸਿੰਘਾਂ ਨੂੰ ਮਜਬੂਰਨ ਹੋ ਕੇ ਨਾ ਉਹਨਾਂ ਨੂੰ ਮਾਰਨਾ ਪਵੇ ਇਹ ਮਜਬੂਰੀ ਬਣ ਜਾਂਦੀ ਹੈ ਸਿੰਘਾਂ ਦੀ ਮੈਂ बार-बार ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਨਾ ਆਓ ਆਪਾਂ ਪਾਈ ਅਮਰਤਪਾਲ ਸਿੰਘ ਦਾ ਸਾਥ ਦੇਣਾ ਕਾਨੂੰਨ ਨੇ ਆਪਣਾ ਕੰਮ ਕਰਨਾ ਤੇ ਉਹ ਸਜ਼ਾ ਭੁਗਤਣ ਨੂੰ ਵੀ ਸਿੰਘ ਤਿਆਰ ਨੇ ਉਹਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਨੇ ਜਿਹੜੇ ਹੈਗੇ ਨੇ ਪੁਲਿਸ ਨੇ ਫੜ ਲਏ ਆ ਤੇ ਬਾਕੀ ਕਾਨੂੰਨ ਮੈਂ ਕੰਮ ਕਰਨਾ ਜੋ ਉਹਨਾਂ ਨੂੰ ਸਜ਼ਾ ਦੇਊਗੀ ਕਾਨੂੰਨ ਉਹ ਭੁਗਤਣਗੇ ਉਹ ਤਿਆਰ ਬੈਠੇ ਨੇ ਸਾਰਾ ਕੁਝ ਕਰਨਗੇ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਹੱਕ ਸੱਚ ਦੀ ਆਵਾਜ਼ ਉਠਾਉਂਦੇ ਕਰਦੇ ਨੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨਾਲ ਪਾਈ ਖੜਿਆ ਕਰੋ ਕੋਈ ਹੋਵੇ ਜਿਹੜਾ ਕੋਈ ਪੰਜਾਬ ਦੀ ਗੱਲ ਕਰੂਗਾ ਹੱਕ ਸੱਚ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਖੜਾਂਗੇ ਹਰ ਟਾਈਮ ਖੜੇ ਆ ਤੇ ਖੜਦੇ ਰਹਾਂਗੇ ਆਵਾਜ਼ ਉਹਦੇ ਨਾਲ ਬੁਲੰਦ ਕਰਦੇ ਰਹਾਂਗੇ ਭੁੱਲਾਂ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ